ਪੰਚਾਇਤਾਂ ਨੂੰ ਪੈਸਾ ਮਿਲਦਾ ਹੁੰਦਾ ਸੀ, ਜਿੰਨੇ ਜਿੰਨੇ ਅੱਜ ਮਿਲੇ ਨੇ ਉਹ ਚੋਂ ਇੱਕ ਇੱਕ ਜ਼ੀਰੋ ਕੱਟ ਲਓ। ਜਿੱਥੇ 35 ਲੱਖ ਹੈ ਉਹਦੇ 3.5 ਲੱਖ, ਕਈਆਂ ਚੋਂ ਤਾਂ ਦੋ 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 ਜ਼ੀਰੋ ਵੀ ਕੱਟਣੀਆਂ ਪੈਣਗੀਆਂ। ਜਿੱਥੇ 50 ਲੱਖ ਹੈ ਉੱਥੇ 50,000, ਜਿੱਥੇ 70 ਲੱਖ ਹੈ ਉੱਥੇ 70,000। ਔਰ 70,000 ਵੀ ਕਹਿ ਕੇ ਮੁੜ ਕੇ 20-25 ਹਜ਼ਾਰ ਤਾਂ ਜੁੱਤੀਆਂ ਹੀ ਘਸ ਜਾਂਦੀਆਂ ਸੀ ਉਹਦੇ ਮਗਰ ਫਿਰਦੇ ਫਿਰਦੇ ਵੀ ਚੈੱਕ ਮਿਲੂ ਕਿੱਥੋਂ, ਚੈੱਕ ਦੇਊ ਕੌਣ। ਫਿਰ ਜੇ ਕੋਈ ਚੈੱਕ ਵਾਲਾ ਥਿਆ ਵੀ ਜਾਂਦਾ ਤਾਂ ਉਹ ਆਪਦਾ ਹਿੱਸਾ ਮੰਗਦਾ ਸੀ ਵੀ ਦੁਆ ਤਾਂ ਦੇਵਾਂਗੇ, ਇੰਨੇ ਹਿੱਸੇ ਵਿੱਚੋਂ ਮੇਰਾ ਕਮਿਸ਼ਨ ਆਊਗਾ। ਤੇ ਪਿੰਡ ਦੇ ਲੋਕ ਸਰਪੰਚ ਨੂੰ ਮਿਹਣਾ ਦੇਈ ਜਾਂਦੇ ਸੀ ਕਿ ਇੰਨੇ ਲੱਖ ਕਹਿ ਕੇ ਗਏ ਸੀ, ਲੱਗਿਆ ਤਾਂ ਹੈ ਨਹੀਂ ਕਿਤੇ, ਖਾ ਗਏ ਤੁਸੀਂ, ਖਾ ਗਏ ਤੁਸੀਂ, ਕਹਿਣਾ ਹੀ ਸੌਖਾ ਹੈ। ਸੋ ਅੱਜ ਮੈਨੂੰ ਬੜੀ ਖੁਸ਼ੀ ਹੋਈ, ਬਹੁਤ ਸਾਰੀਆਂ ਭੈਣਾਂ, ਮਾਵਾਂ ਸਰਪੰਚ ਨੇ ਔਰ ਮੈਨੂੰ ਇਹ ਕਹਿ ਕੇ ਗਈਆਂ ਨੇ, ਪੁੱਤ ਪਿੰਡ ਵੱਲੋਂ ਅਸੀਂ ਕਮੀ ਨਹੀਂ ਰੱਖਣੀ ਕੋਈ ਕੰਮਾਂ 'ਚ, ਬਸ ਤੁਹਾਡੇ ਵੱਲੋਂ ਕਮੀ ਨਾ ਹੋਵੇ। ਮੈਂ ਯਕੀਨ ਦਿਵਾਉਣਾ ਪੈਸੇ ਵੱਲੋਂ ਕੋਈ ਕਮੀ ਨਹੀਂ ਆਊਗੀ। ਤੁਸੀਂ ਜੋ ਪਿੰਡ 'ਚ ਬਣਾਉਣਾ ਚਾਹੁੰਦੇ ਹੋ ਉਹ ਪਿੰਡ 'ਚ ਬਣਾਓ। ਲਾਇਬ੍ਰੇਰੀ ਬਣਾਉਣਾ ਚਾਹੁੰਦੇ ਹੋ ਲਾਇਬ੍ਰੇਰੀ ਬਣਾਓ, ਗਰਾਊਂਡ ਬਣਾਉਣਾ ਚਾਹੁੰਦੇ ਹੋ ਗਰਾਊਂਡ ਬਣਾਓ, ਟੋਬਾ ਠੀਕ ਕਰਨਾ ਟੋਬਾ ਠੀਕ ਕਰੋ, ਸੋਲਰ ਲਾਈਟਾਂ ਲਾਉਣੀਆਂ ਸੋਲਰ ਲਾਈਟਾਂ ਲਾਓ, ਸਕੂਲ ਦੇ ਕਮਰੇ ਠੀਕ ਕਰਨੇ ਨੇ ਸਕੂਲ ਦੇ ਕਮਰੇ ਠੀਕ ਕਰੋ, ਕੋਈ ਲਿੰਕ ਰੋਡ ਹੈ ਉਹਨਾਂ ਦੇ ਵਾਸਤੇ ਅਲੱਗ ਪੈਸੇ ਦੇਵਾਂਗੇ। ਜਿਹੜੇ ਜਿਹੜੇ ਪਿੰਡਾਂ ਨੂੰ ਘੱਟ ਪੈਸੇ ਆਏ ਹੈ ਉਹਨਾਂ ਨੂੰ ਅਗਲੇ ਜਿਹੜਾ ਅਗਲੀ ਕਿਸ਼ਤ ਹੋਊਗੀ ਉਹਦੇ 'ਚ ਹੋਰ ਜ਼ਿਆਦਾ ਪੈਸੇ ਦਿੱਤੇ ਜਾਣਗੇ। ਤੁਸੀਂ ਇਹਨੂੰ ਖਰਚ ਲਓ, ਅਗਲੇ ਵੀ ਤਿਆਰ ਨੇ। ਧੂਰੀ ਵਾਸਤੇ ਕਦੇ ਕੋਈ ਕਮੀ ਨਹੀਂ, ਧੂਰੀ ਦੇ ਪਿੰਡਾਂ ਵਾਸਤੇ ਕਦੇ ਕੋਈ ਜਵਾਬ ਨਹੀਂ, ਕਿਉਂਕਿ ਜਦੋਂ ਮੈਂ ਆਉਂਦਾ ਸੀ ਇੱਥੇ ਵੋਟਾਂ ਵਾਸਤੇ ਤਾਂ ਤੁਸੀਂ ਵੀ ਜਵਾਬ ਨਹੀਂ ਦਿੱਤਾ, ਤਾਂ ਫਿਰ ਮੈਂ ਜਵਾਬ ਕਿਵੇਂ ਦੇ ਸਕਦਾ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨੇ। ਔਰ ਪਹਿਲਾਂ ਤਾਂ ਇਹੋ ਜਿਹੇ ਪ੍ਰੋਗਰਾਮ ਹੀ ਹੋਣੇ ਬੰਦ ਹੋ ਗਏ ਸੀ। ਬਹੁਤ ਸਾਰੇ ਸਰਪੰਚ ਇਹੋ ਜਿਹੇ ਨੇ ਜਿਹੜੇ ਦੂਜੀ ਜਾਂ ਤੀਜੀ ਵਾਰ ਬਣੇ ਹੋਣਗੇ, ਉਹ ਦੱਸ ਸਕਦੇ ਨੇ ਵੀ ਇਦੂੰ ਪਹਿਲਾਂ ਇਹੋ ਜਿਹੇ ਫੰਕਸ਼ਨ 'ਚ ਕਦੋਂ ਆਏ ਸੀ, ਜਾਂ ਇਦੂੰ ਪਹਿਲਾਂ ਕਦੇ ਸਟੇਜ ਤੇ ਚੜ੍ਹ ਕੇ ਮੁੱਖ ਮੰਤਰੀ ਨੂੰ ਕਦੋਂ ਮਿਲੇ ਸੀ। ਸਾਨੂੰ ਤਾਂ ਪਰੇ ਹੀ ਰੱਖਦੇ ਸੀ, ਮਿਲਦੇ ਹੀ ਨਹੀਂ ਸੀ। ਕਾਗਜ਼ਾਂ 'ਚ ਹੀ ਪੈਸੇ ਆ ਜਾਂਦੇ ਸੀ, ਕਾਗਜ਼ਾਂ 'ਚ ਹੀ ਗਲੀਆਂ ਬਣ ਜਾਂਦੀਆਂ ਸੀ, ਕਾਗਜ਼ਾਂ 'ਚ ਹੀ ਸਾਰਾ ਕੁਝ ਹੋ ਜਾਂਦਾ ਸੀ, ਲਾਂਭੇ ਲੈਣ ਨੂੰ ਸਰਪੰਚ ਰਹਿ ਜਾਂਦਾ ਸੀ। ਸੋ ਇਸ ਕਰਕੇ ਇਹ ਆਪਾਂ ਨੇ ਰੀਤ ਤੋੜਨੀ ਹੈ। ਮੈਂ ਪਹਿਲਾਂ ਵੀ ਕਿਹਾ ਸੀਗਾ, ਮੈਂ ਹਰ ਵਕਤ ਕਹਿਣਾ, ਅੱਜ ਵੀ ਕਹਿਣਾ, ਧੂਰੀ ਦੇ ਪਿੰਡਾਂ ਨੂੰ ਇਹੋ ਜਿਹਾ ਮਾਡਲ ਬਣਾਵਾਂਗੇ ਕਿ ਲੋਕ ਦੇਖਣ ਆਇਆ ਕਰਨ, ਯਾਰ ਧੂਰੀ ਦੇ ਪਿੰਡਾਂ 'ਚ ਜਾ ਕੇ ਆਈਏ, ਕਹਿੰਦੇ ਵੀ ਕਮਾਲ ਕੀਤੀ ਪਈ ਹੈ।
ਕੁਆਲਿਟੀ ਦਾ ਸਮਾਨ ਲਾਉਣਾ ਹੈ, ਜੇ ਕੋਈ ਅਫਸਰ ਤੰਗ ਕਰਦਾ ਸਾਨੂੰ ਦੱਸਿਓ। ਕੁਆਲਿਟੀ ਦਾ ਸਮਾਨ ਹੋਊਗਾ। ਜੇ ਲਾਇਬ੍ਰੇਰੀ ਹੈ ਤਾਂ ਲਾਇਬ੍ਰੇਰੀ ਐਸੀ ਬਣਾਉਣੀ ਹੈ ਵੀ ਅਗਲੇ 30 ਸਾਲ ਵਾਸਤੇ ਉਹ ਲਾਇਬ੍ਰੇਰੀ ਜਿਹੜੀ ਹੈ ਉਹਦੀ ਕਿਸੇ ਕੰਧ 'ਚ ਤਰੇੜ ਨਾ ਆਵੇ, ਕਿਸੇ ਕੁਰਸੀ ਦਾ ਜਿਹੜਾ ਸਨਮਾਈਕਾ ਹੈ ਉਹ ਨਾ ਟੁੱਟੇ, ਕੋਈ ਅਲਮਾਰੀ ਨਾ ਕੋਈ ਟੁੱਟੇ। ਜੇ ਕੱਲ ਨੂੰ ਗਰਾਊਂਡ ਬਣਾਉਣਾ ਤਾਂ ਗਰਾਊਂਡ ਦੇ ਵਿੱਚ ਲੋਕ ਆਉਣ ਤੇ ਆ ਕੇ ਦੇਖਣ ਕਿ ਆ ਯਾਰ ਆਹ ਜਿਹਾ ਗਰਾਊਂਡ ਦੇਖਿਆ ਨਹੀਂ। ਅਗਲੇ 30-40 ਸਾਲ ਦੀ ਪਲੈਨਿੰਗ ਕਰਨੀ ਹੈ ਇਹ, ਕਿਉਂਕਿ ਪੈਸਾ ਤਾਂ ਦੇਤਾ ਪਰ ਕਈ ਵਾਰੀ ਕੁਆਲਿਟੀ 'ਚ ਠੇਕੇਦਾਰ ਜਾਂ ਜਿਹਨੂੰ ਟੈਂਡਰ ਮਿਲਿਆ ਜਾਂ ਉਹ ਇਹ ਤੇ ਨਿਗਾਹ ਰੱਖਿਓ, ਤੁਸੀਂ ਆਪ ਨਿਗਾਹ ਰੱਖਿਓ। ਪੰਚਾਇਤਾਂ ਦਾ ਫਰਜ਼ ਬਣਦਾ ਕਿ ਉਹ ਨਿਗਾਹ ਰੱਖੇ, ਇੱਕ ਬੰਦੇ ਦੀ ਡਿਊਟੀ ਲਾ ਦਿਓ, ਕੋਈ ਕਮੇਟੀ ਬਣਾ ਦਿਓ ਕਿ ਤੂੰ ਨਿਗਾਹ ਰੱਖਣੀ ਹੈ ਭਾਈ, ਜਿਹੜਾ ਕੰਮ ਚੱਲ ਰਿਹਾ ਉਹ ਤੇ ਕੋਈ ਦੋਮ ਸੋਮ ਇੱਟ ਨਹੀਂ ਲੱਗਣੀ ਚਾਹੀਦੀ, ਕੋਈ ਕੁਆਲਿਟੀ ਤੋਂ ਥੱਲੇ ਵਾਲਾ ਕੰਮ ਨਹੀਂ ਹੋਣਾ ਚਾਹੀਦਾ। ਮੈਨੂੰ ਬਹੁਤ ਖੁਸ਼ੀ ਹੈ ਕਿ ਆਪਾਂ ਕਈ ਵਾਰ ਇਸ ਹਾਲ ਦੇ ਵਿੱਚ ਇਕੱਠੇ ਹੋਏ ਹਾਂ। ਇਸ ਕਰਕੇ ਆਉਣਾ ਪੈਂਦਾ ਕਿਉਂਕਿ ਮੌਸਮ ਜਿਹੜਾ ਉਹ ਮੀਂਹ ਵਾਲਾ ਚੱਲ ਰਿਹਾ ਹੈ, ਨਹੀਂ ਤਾਂ ਅੱਜ ਕਿਸੇ ਹੋਰ ਪਿੰਡ 'ਚ ਹੁੰਦੇ, ਜਿਵੇਂ ਭੁੱਲ ਰੇੜੀ ਰੱਖਿਆ ਸੀ ਪਹਿਲਾਂ ਪ੍ਰੋਗਰਾਮ। ਆਉਣ ਵਾਲੇ ਦਿਨਾਂ 'ਚ ਮੈਂ ਖੁਦ ਵੀ ਪਿੰਡਾਂ 'ਚ ਆਉਂਗਾ, ਜਿੱਥੇ ਜਿੱਥੇ ਜਿਹੜੇ ਜਿਹੜੇ ਬੋਹੜਾਂ ਥੱਲੇ, ਜਿਹੜੇ ਜਿਹੜੇ ਪਿੱਪਲਾਂ ਥੱਲੇ ਆਪਾਂ ਪਹਿਲਾਂ ਆਏ ਸੀ, ਉਹਨਾਂ ਪਿੱਪਲਾਂ ਬੋਹੜਾਂ ਥੱਲੇ ਫੇਰ ਆਵਾਂਗੇ, ਕਿਉਂਕਿ ਮੈਂ ਕਹਿੰਦਾ ਰਿਹਾ ਕਿ ਇਹਨਾਂ ਬੋਹੜਾਂ ਪਿੱਪਲਾਂ ਥੱਲੋਂ ਹੀ ਸਰਕਾਰਾਂ ਚੱਲਣਗੀਆਂ ਤੇ ਉਹ ਆਪਾਂ ਸੱਚ ਕਰਕੇ ਦਿਖਾਉਣਾ ਹੈ।